ਦਸਮੇਸ਼ ਨਰਸਰੀ ਸਕੂਲ ਚੱਕ ਅੱਲਾ ਬਖਸ਼ ਮੁਕੇਰੀਆਂ ਵਿਖੇ ਸਾਲਾਨਾ ਸਮਾਗਮ ਪ੍ਰਿੰਸੀਪਲ ਡਾਕਟਰ ਗੁਰਮੀਤ ਕੌਰ ਗਿੱਲ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਐਸਡੀਐਮ ਮੁਕੇਰੀਆਂ ਪੰਕਜ ਕੁਮਾਰ ਪਹੁੰਚੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਐਜੂਕੇਸ਼ਨਲ ਟਰਸਟ ਦੇ ਚੇਅਰਮੈਨ ਸਰਦਾਰ ਰਵਿੰਦਰ ਸਿੰਘ ਚੱਕ, ਮੈਂਬਰ ਐਸਜੀਪੀਸੀ ਵਿਕਰਮਜੀਤ ਸਿੰਘ, ਸਤਪਾਲ ਸਿੰਘ, ਹਰਪਾਲ ਸਿੰਘ ਪੁਰੇਵਾਲ, ਸੁਰਜੀਤ ਸਿੰਘ ਭਟੀਆ ਜੱਟਾ, ਦਵਿੰਦਰ ਸਿੰਘ, ਕੁਲਦੀਪ ਸਿੰਘ ਵਰਿਆਣਾ, ਹਰਿੰਦਰਜੀਤ ਸਿੰਘ, ਹਰਮਨ ਸਿੰਘ ਬੀਡੀਪੀਓ ਤਲਵਾੜਾ, ਅਮਰਿੰਦਰਪਾਲ ਸਿੰਘ ਢਿੱਲੋਂ, chairman Sukhwinder Kaur, doctor Karamjit Kaur, principal Dashmesh girls college Mukerian, principal Suman Shukla, Dashmesh public school Sipria ਤੋਂ ਇਲਾਵਾ ਟਰਸਟ ਮੈਂਬਰ ਆਦਿ ਸ਼ਾਮਿਲ ਸਨ। ਇਸ ਮੌਕੇ ਸਕੂਲ ਪ੍ਰਿੰਸੀਪਲ ਡਾਕਟਰ ਗੁਰਮੀਤ ਕੌਰ ਗਿੱਲ ਨੇ ਆਏ ਹੋਏ ਮਹਿਮਾਨਾਂ ਅਤੇ ਸਕੂਲ ਸਟਾਫ ਦਾ ਧੰਨਵਾਦ ਵੀ ਕੀਤਾ। ਤਲਵਾੜਾ ਤੋਂ ਨਰਿੰਦਰ ਪਾਂਡੇ ਦੀ ਰਿਪੋਰਟ।
ਅੱਜ ਦਸ਼ਮੇਸ਼ ਸਕੂਲ ਦੇ ਵਿੱਚ ਜੀ ਨਰਸਰੀ ਦਾ ਐਨੂਅਲ ਡੇ ਫੰਕਸ਼ਨ ਸੀ। ਛੋਟੇ ਛੋਟੇ ਬੱਚਿਆਂ ਨੇ ਬੜਾ ਚੰਗਾ ਪਰਫਾਰਮ ਕੀਤਾ। ਬੜਾ ਵਧੀਆ ਲੱਗਿਆ ਇੱਥੇ ਆ ਕੇ। ਬਚਪਨ ਦੀਆਂ ਕੁਝ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਮੇਰੇ ਫੰਕਸ਼ਨ 'ਚ। ਮੇਰਾ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਤੇ ਬੱਚੇ ਤੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਸੁਨੇਹਾ ਹੈ ਕਿ ਉਹਨਾਂ ਦਾ ਚੰਗਾ ਭਵਿੱਖ ਸਿਰਜਿਆ ਜਾਵੇ ਐਵੇਂ ਦੇ ਐਨੂਅਲ ਫੰਕਸ਼ਨ।
ਮੋਢੀ ਚੇਅਰਮੈਨ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਚੱਕ, ਮੈਂਬਰ ਐਸਜੀਪੀਸੀ, ਆਏ ਹੋਏ ਵੱਖ-ਵੱਖ ਟਰਸਟ ਮੈਂਬਰ ਸਾਹਿਬਾਨ, ਸਰਦਾਰ ਸਤਪਾਲ ਸਿੰਘ ਜੀ, ਸਰਦਾਰ ਹਰਿੰਦਰ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਪੁਰੇਵਾਲ, ਸਰਦਾਰ ਵਿਕਰਮਜੀਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰ, ਭਾਈ ਅਮਰੀਕ ਸਿੰਘ ਜੀ, ਸਰਦਾਰ ਵਿਕਰਮਜੀਤ ਸਿੰਘ ਜੀ ਤੇ ਹੋਰ ਜੋ ਵੀ ਇੱਥੇ ਸਾਡੇ ਪਿਆਰੇ ਬੱਚੇ, ਮਾਤਾ ਪਿਤਾ, ਸਾਡੇ ਬਜ਼ੁਰਗ, ਸਾਡੇ ਪਰਿਵਾਰ ਦੇ ਮੋਢੀ, ਸਾਡੇ ਕਹਿੰਦੇ ਵੀ ਦਾਦੇ, ਦਾਦੀ, ਨਾਨੀਆਂ ਜੋ ਵੀ ਬੈਠੇ ਨੇ ਇੱਥੇ ਅਤੇ ਮੇਰੇ ਬਹੁਤ ਪਿਆਰੇ ਬੱਚੇ, ਅੱਜ ਮੈਨੂੰ ਬੜੀ ਖੁਸ਼ੀ ਹੈ ਤੇ ਮਾਣ ਵੀ ਮਹਿਸੂਸ ਹੋ ਰਿਹਾ ਹੈ। ਐਸਡੀਐਮ ਸਾਹਿਬ ਦਾ ਵੀ ਮੈਂ ਬੜਾ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਇੱਕ ਬੜੀ ਪਿਆਰੀ ਗੱਲ ਕਹੀ ਕਿ ਅਸੀਂ ਸਾਰੀ ਉਮਰ ਜੇ ਸਿੱਖ ਲਈਏ ਤੇ ਉਹ ਵੀ ਥੋੜੀ ਹੈ। ਨਾਲ ਹੀ ਸਾਡੇ ਬੜੇ ਹੀ ਸਤਿਕਾਰਯੋਗ ਬੀਡੀਓ ਸਾਹਿਬ ਵੀ ਆਏ ਨੇ, ਢਿੱਲੋਂ ਸਾਹਿਬ, ਸੋ ਮੈਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੀ ਹਾਂ ਤੇ ਹੋਰ ਕੋਈ ਵੀ ਇਸ ਤਰ੍ਹਾਂ ਦਾ ਸਾਡੇ ਇੱਥੇ ਮਹਿਮਾਨ ਜਿਨ੍ਹਾਂ ਦਾ ਨਾਮ ਸ਼ਾਇਦ ਮੇਰੇ ਜ਼ਿਹਨ 'ਚ ਨਹੀਂ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।